ਸਤਿ ਸ਼੍ਰੀ ਅਕਾਲ ਜੀ। Punjabi Rishte Doaba ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਤੁਹਾਨੂੰ ਲੜਕੇ ਅਤੇ ਲੜਕੀਆਂ ਦੇ ਰਿਸ਼ਤੇ ਫੋਨ ਨੰਬਰਾਂ ਸਮੇਤ ਮਿਲਣਗੇ। ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਆਪਣੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡਾ WhatsApp number 97795 99490, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ। ਚੈਨਲ ਤੇ ਲੜਕੀਆਂ ਦੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਾਈ ਜਾਂਦੀ ਹੈ ਅਤੇ ਲੜਕਿਆਂ ਦੇ ਰਿਸ਼ਤੇ ਦੀ ਐਡ ਦੀ ਫੀਸ ਅਸੀਂ ਇੱਕ ਵਾਰ ਲੈਂਦੇ ਹਾਂ ਅਤੇ ਐਡ ਨੂੰ ਬਾਰ-ਬਾਰ ਰਿਪੀਟ ਕਰਦੇ ਹਾਂ। ਅੱਜ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੜਕੀਆਂ ਦੇ ਲੈ ਕੇ ਆਏ ਹਾਂ। ਪਹਿਲਾ ਰਿਸ਼ਤਾ ਲੁਧਿਆਣਾ ਸ਼ਹਿਰ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਡਿਵੋਰਸੀ ਲੜਕੀ ਦਾ। ਲੜਕੀ ਦਾ ਜਨਮ 1999, ਕੱਦ 5 ਫੁੱਟ 2 inch, study BSc home science ਅਤੇ ਫੈਸ਼ਨ ਡਿਜ਼ਾਈਨਿੰਗ ਦਾ ਡਿਪਲੋਮਾ ਕੀਤਾ ਹੋਇਆ ਹੈ। ਲੜਕੀ ਦਾ ਭਰਾ USA ਵਿੱਚ ਹੈ। ਲੜਕੀ ਘਰ ਦਾ ਕੰਮਕਾਰ ਜਾਣਦੀ ਹੈ। ਇਹਨਾਂ ਨੂੰ ਲੜਕਾ NRI ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9356347017। ਅਗਲਾ ਰਿਸ਼ਤਾ ਜ਼ਿਲ੍ਹਾ ਮਾਨਸੇ ਤੋਂ, ਕਾਸਟ ਜੱਟ ਸਿੱਖ, ਚਹਿਲ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1994, ਕੱਦ 5 ਫੁੱਟ 3 ਇੰਚ, ਸਟੱਡੀ BSc medical ਅਤੇ MSc ਅਤੇ BEd ਕੀਤੀ ਹੋਈ ਹੈ। ਲੜਕੀ CBSE school ਵਿੱਚ PGT biology ਦੀ ਟੀਚਰ ਹੈ। ਲੜਕੀ ਦਾ ਭਰਾ ਗੌਰਮੈਂਟ ਟੀਚਰ ਹੈ। ਇਹਨਾਂ ਨੂੰ ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ ਅਤੇ ਜ਼ਮੀਨ 7 ਕਿੱਲੇ ਤੱਕ ਹੋਵੇ। ਮਾਨਸਾ, ਮੌੜ, ਰਾਮਪੁਰਾ, ਤੱਪਾ, ਬਰਨਾਲਾ, ਭਿੱਖੀ ਚੀਮਾ ਏਰੀਏ ਨੂੰ ਇਹ ਫੈਮਿਲੀ ਪਹਿਲ ਦੇਵੇਗੀ। ਗੌਰਮੈਂਟ ਟੀਚਰ ਲੜਕੇ ਨੂੰ ਇਹ ਫੈਮਿਲੀ ਪਹਿਲ ਦੇਵੇਗੀ। ਜੇਕਰ ਲੜਕਾ ਪ੍ਰਾਈਵੇਟ ਟੀਚਰ ਹੈ ਤਾਂ ਲੜਕੇ ਦੀ ਸਟੱਡੀ ਲੜਕੀ ਦੇ ਬਰਾਬਰ ਦੀ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 7009908263। ਅਗਲਾ ਰਿਸ਼ਤਾ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1995, ਕੱਦ 5 ਫੁੱਟ 4 ਇੰਚ, ਸਟੱਡੀ BTech, MTech CSE ਵਿੱਚ ਕੀਤੀ ਹੋਈ ਹੈ। ਲੜਕੀ ਅਸਿਸਟੈਂਟ ਪ੍ਰੋਫੈਸਰ ਦੀ ਜੌਬ ਕਰ ਰਹੀ ਹੈ। ਲੜਕੀ ਦੀ ਫੈਮਿਲੀ ਵਿੱਚ ਮਾਤਾ ਪਿਤਾ ਅਤੇ ਇੱਕ ਭਰਾ ਹੈ। ਇਹਨਾਂ ਨੂੰ ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਲੜਕਾ IT sector, MNC ਵਿੱਚ ਜੌਬ ਜਾਂ ਕੋਈ ਹੋਰ ਵਧੀਆ ਜੌਬ ਕਰਦਾ ਹੋਵੇ ਅਤੇ ਜੱਟ ਸਿੱਖ ਪਰਿਵਾਰ ਤੋਂ ਹੋਵੇ, ਰਿਸ਼ਤਾ ਚਾਹੀਦਾ ਹੈ। ਮੈਰਿਜ ਬਿਊਰੋ ਵਾਲੇ ਇਸ ਫੈਮਿਲੀ ਨੂੰ ਫੋਨ ਨਾ ਕਰਨ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9779976791। ਅਗਲਾ ਰਿਸ਼ਤਾ ਜ਼ਿਲ੍ਹਾ ਬਠਿੰਡੇ ਤੋਂ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1995, ਕੱਦ 5 ਫੁੱਟ 3 inch, study MA Punjabi, MSc fashion designing and technology।
ਲੜਕੀ ਦਾ ਆਪਣਾ ਬੁਟੀਕ ਹੈ। ਲੜਕੀ ਕੋਲ ਕੈਨੇਡਾ ਦਾ 10 ਸਾਲ ਦਾ ਵਿਜ਼ਟਰ ਵੀਜ਼ਾ ਲੱਗਿਆ ਹੋਇਆ ਹੈ। ਇਹਨਾਂ ਨੂੰ ਲੜਕਾ ਕੈਨੇਡਾ ਦਾ ਪੀਆਰ ਹੋਵੇ ਅਤੇ ਜ਼ਮੀਨ ਇੰਡੀਆ ਵਿੱਚ 8 ਤੋਂ 10 ਕਿੱਲੇ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9877206253। ਅਗਲਾ ਰਿਸ਼ਤਾ ਜ਼ਿਲ੍ਹਾ ਬਠਿੰਡੇ ਤੋਂ ਸ਼ਰਮਾ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1994, ਕੱਦ 5 ਫੁੱਟ 4 ਇੰਚ, ਸਟੱਡੀ 3 ਸਾਲ ਦਾ diploma electronic and communication engineering ਦਾ ਕੀਤਾ ਹੋਇਆ ਹੈ। ਫੈਮਿਲੀ ਵਿੱਚ ਲੜਕੀ ਦੇ ਮਾਤਾ-ਪਿਤਾ ਅਤੇ ਇੱਕ ਬ੍ਰਦਰ ਹੈ। ਲੜਕੀ ਯੂਰਪ ਕੰਟਰੀ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕਾ ਵੈਜੀਟੇਰੀਅਨ ਹੋਵੇ, ਆਸਟ੍ਰੇਲੀਆ, ਨਿਊਜ਼ੀਲੈਂਡ ਦਾ ਪੀਆਰ ਜਾਂ ਸਿਟੀਜ਼ਨ ਹੋਵੇ ਅਤੇ ਕੱਦ 5 ਫੁੱਟ 9 ਇੰਚ ਤੱਕ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 7888976412। ਅਗਲਾ ਰਿਸ਼ਤਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਰਹਿੰਦੀ ਕਾਸਟ ਸੈਣੀ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1999, ਕੱਦ 5 ਫੁੱਟ 5 ਇੰਚ, ਸਟੱਡੀ ਪਲੱਸ 2 CBSE India ਤੋਂ ਅਤੇ ਡਿਪਲੋਮਾ ਕੰਪਿਊਟਰ ਸਾਇੰਸ ਨੈਟਵਰਕਿੰਗ ਦਾ ਕੈਨੇਡਾ ਤੋਂ ਕੀਤਾ ਹੋਇਆ ਹੈ। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕਾ ਕੈਨੇਡਾ ਦਾ ਪੀਆਰ ਹੋਵੇ, ਲੜਕਾ ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ ਅਤੇ ਖਾਨਦਾਨੀ ਸਾਊ ਪਰਿਵਾਰ ਦਾ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9914989513। ਅਗਲਾ ਰਿਸ਼ਤਾ ਕੈਨੇਡਾ ਤੋਂ ਅਰੋੜਾ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1999, ਕੱਦ 5 ਫੁੱਟ, ਸਟੱਡੀ MSc ਇਨ ਕੈਮਿਸਟਰੀ ਇੰਡੀਆ ਤੋਂ ਅਤੇ MBA Canada ਤੋਂ ਕੀਤੀ ਹੋਈ ਹੈ। ਫੈਮਿਲੀ ਵਿੱਚ ਮਾਤਾ ਪਿਤਾ, ਇੱਕ ਭੈਣ ਅਤੇ ਇੱਕ ਭਰਾ ਹਨ। ਲੜਕੀ ਕੈਨੇਡਾ ਵਿੱਚ ਹੋਟਲ ਫਰੰਟ ਡੈਸਕ ਏਜੰਟ ਦੀ ਜੌਬ ਕਰ ਰਹੀ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਪੀਆਰ ਹੋਵੇ ਅਤੇ ਰਾਧਾ ਸੁਆਮੀ ਹੋਵੇ, ਲੜਕਾ ਜਨਰਲ ਕਾਸਟ ਤੋਂ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9814915573। ਅਗਲਾ ਰਿਸ਼ਤਾ ਆਸਟ੍ਰੇਲੀਆ ਸਿਡਨੀ ਤੋਂ ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1998, ਕੱਦ 5 ਫੁੱਟ 4 inch, study Bachelor of Business major in marketing। Family ਵਿੱਚ ਲੜਕੀ ਦੇ ਮਾਤਾ ਪਿਤਾ, ਇੱਕ ਭੈਣ ਅਤੇ ਇੱਕ ਭਰਾ ਹਨ। ਇਹ ਫੈਮਿਲੀ ਜਲੰਧਰ ਏਰੀਆ ਨੂੰ ਬਿਲੋਂਗ ਕਰਦੀ ਹੈ।
ਲੜਕੀ ਸੋਹਣੀ ਹੈ ਅਤੇ ਸਮਝਦਾਰ ਹੈ। ਫੈਮਿਲੀ ਵੈਲ ਸੈਟਲਡ ਹੈ। ਇਹਨਾਂ ਨੂੰ ਲੜਕਾ ਕੁਆਲੀਫਾਈਡ, ਵੈਲ ਸੈਟਲਡ, ਸੋਹਣਾ, ਚੰਗੀ ਜੌਬ ਤੇ ਬਿਜ਼ਨਸ ਕਰਦਾ ਹੋਵੇ ਅਤੇ ਕੱਦ 5 ਫੁੱਟ 8 ਇੰਚ ਤੋਂ ਉੱਪਰ ਹੋਵੇ। ਲੜਕਾ ਨਸ਼ਾ ਰਹਿਤ ਹੋਵੇ ਅਤੇ ਕਟਿੰਗ ਵਾਲਾ ਹੋਵੇ। ਲੜਕਾ ਆਸਟ੍ਰੇਲੀਆ, ਸਿਡਨੀ ਜਾਂ ਸਿਡਨੀ ਵਿੱਚ ਸੈਟਲ ਹੋ ਸਕਦਾ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ WhatsApp ਤੇ ਕਾਲ ਕਰ ਸਕਦੇ ਹੋ। ਫੈਮਿਲੀ ਦਾ WhatsApp number +61 478790073। ਅਗਲਾ ਰਿਸ਼ਤਾ ਕੈਨੇਡਾ ਸਿਟੀਜ਼ਨ, ਕਾਸਟ ਰਵਿਦਾਸੀਆ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1992, ਕੱਦ 5 ਫੁੱਟ 5 inch, study MSc in physics। Family ਵਿੱਚ ਮਾਤਾ ਪਿਤਾ ਅਤੇ ਲੜਕੀ ਦਾ ਇੱਕ ਬ੍ਰਦਰ ਹੈ। ਲੜਕੀ ਦਾ ਬ੍ਰਦਰ ਕੈਨੇਡਾ ਦਾ ਸਿਟੀਜ਼ਨ ਹੈ। ਇਹ ਫੈਮਿਲੀ ਜ਼ਿਲ੍ਹਾ ਲੁਧਿਆਣਾ ਏਰੀਆ ਨੂੰ ਬਿਲੋਂਗ ਕਰਦੀ ਹੈ। ਲੜਕੀ ਰੋਇਲ ਬੈਂਕ ਕੈਨੇਡਾ ਵਿੱਚ ਘਰ ਤੋਂ ਆਨਲਾਈਨ ਕੰਮ ਕਰਦੀ ਹੈ ਅਤੇ ਸੈਲਰੀ 50 ਤੋਂ 60 ਹਜ਼ਾਰ ਸਾਲ ਦੀ ਹੈ। ਇਹਨਾਂ ਨੂੰ ਲੜਕਾ ਰਵਿਦਾਸੀਆ ਸਿੱਖ ਪਰਿਵਾਰ ਤੋਂ ਹੋਵੇ, ਕੈਨੇਡਾ ਸਿਟੀਜ਼ਨ, PR ਜਾਂ ਵਰਕ ਪਰਮਿਟ ਤੇ ਹੋਵੇ, ਰਿਸ਼ਤਾ ਚਾਹੀਦਾ ਹੈ। ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 7087977601। ਅਗਲਾ ਰਿਸ਼ਤਾ ਆਸਟ੍ਰੇਲੀਅਨ ਬੋਰਨ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1990, ਕੱਦ 5 ਫੁੱਟ 5 inch, study Bachelor of Business, major in marketing। Family ਵਿੱਚ ਮਾਤਾ ਪਿਤਾ, ਇੱਕ ਭੈਣ ਅਤੇ ਇੱਕ ਭਰਾ ਹੈ। ਇਹ ਫੈਮਿਲੀ ਜ਼ਿਲ੍ਹਾ ਲੁਧਿਆਣਾ ਏਰੀਆ ਨੂੰ ਬਿਲੋਂਗ ਕਰਦੀ ਹੈ। ਲੜਕੀ ਸੋਹਣੀ ਅਤੇ ਸਮਝਦਾਰ ਹੈ। ਇਹਨਾਂ ਨੂੰ ਲੜਕਾ ਆਸਟ੍ਰੇਲੀਆ ਤੋਂ ਹੋਵੇ ਅਤੇ ਲੜਕਾ ਪੜ੍ਹਿਆ ਲਿਖਿਆ, ਨਸ਼ੇ ਤੋਂ ਰਹਿਤ ਅਤੇ ਕੱਦ 5 ਫੁੱਟ 8 ਇੰਚ ਤੋਂ ਉੱਪਰ, ਲੜਕੇ ਦੀ ਉਮਰ 35 ਤੋਂ 38 ਸਾਲ ਤੱਕ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ +61 478790073। ਇਹ ਸਨ ਅੱਜ ਦੇ ਸਾਡੇ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੇ ਆਪਣੇ ਰਿਸ਼ਤੇ ਦੇ ਨਾਲ ਮੈਚ ਕਰਦਾ ਹੈ, ਤਾਂ ਤੁਸੀਂ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਜਾਂਚ ਪੜਤਾਲ ਕਰਕੇ ਹੀ ਰਿਸ਼ਤਾ ਕਰਿਆ ਕਰੋ ਜੀ।